ਸੋ ਮੈਂ ਕਹੂੰਗੀ ਜੀ ਲੜਕੀਆਂ ਲਈ ਬਹੁਤ ਵਧੀਆ ਜੀ ਕੈਨੇਡਾ। ਸੋ ਜੇ ਕੈਨੇਡਾ 'ਚ ਤੁਸੀਂ ਸਕਸੈਸਫੁਲ ਹੋਣਾ, ਕੋਈ ਕੰਮ ਐਵੇਂ ਦਾ ਨਹੀਂ ਵੀ ਹਾਂਜੀ ਇਹ ਲੜਕੇ ਨੇ ਕਰਨਾ ਜਾਂ ਫਿਰ ਲੜਕੀ ਨੇ ਕਰਨਾ, ਪਰ ਜੇ ਆਪਣਾ ਕੋਈ ਸੁਪਨਾ ਉਹਦੇ 'ਚ ਟਾਈਮ ਲੱਗਦਾ, ਆਪਣੀ ਡੈਡੀਕੇਸ਼ਨ ਚਾਹੀਦੀ ਆ, ਪਰ ਸੁਪਨੇ ਹੁੰਦੇ ਆ ਜੀ ਪੂਰੇ।
ਹੂੰ
ਕਿ ਤੁਸੀਂ ਛੋਟੀ ਉਮਰ ਤੋਂ ਹੀ ਵਰਕਆਊਟ ਕਰਨਾ ਸਟਾਰਟ ਕਰ ਦਿਓ, ਇਨਸਟੈਡ ਕਿ ਕਹੋ ਚੱਲ ਕੋਈ ਨਾ ਕੈਨੇਡਾ ਹੀ ਜਾਣਾ, ਜਿਹੜਾ ਮਰਜ਼ੀ ਕੋਰਸ ਲੈ ਲਓ ਜੀ, ਪੜ੍ਹਾਈ ਪੂਰੀ ਕਰ ਲਈਏ, ਪੀ ਆਰ ਹੋ ਜਾਈਏ।
ਹੂੰ ਲੈ ਲਾ
ਉਹ ਤੁਸੀਂ ਪਹਿਲਾਂ ਹੀ ਸੱਤ ਸਾਲ ਆਪਦੀ ਜ਼ਿੰਦਗੀ ਦੇ ਗਵਾ ਲਏ।
ਖਰਗਵਾਲੇ
ਦੂਸਰਾ ਕਿ ਸ਼ਾਰਟਕਟ ਨਾ ਲੱਭੋ, ਜੇ ਤੁਸੀਂ ਸਕਸੈਸਫੁਲ ਹੋਣਾ ਤੇ ਸ਼ਾਰਟਕਟ ਨਹੀਂ ਹੈਗੇ, ਤੁਹਾਨੂੰ ਟਾਈਮ ਦੇਣਾ ਪੈਂਦਾ ਹਰ ਇੱਕ ਚੀਜ਼ ਵਾਸਤੇ। ਟੀਚਿੰਗ 'ਚ ਆ ਤੁਸੀਂ ਸਵੇਰੇ ਗਏ, ਸ਼ਾਮ ਨੂੰ ਆ ਗਏ ਬੱਚਿਆਂ ਦੇ ਨਾਲ।
ਵਾਪਸ ਆ ਗਏ।
ਬੈਂਕਿੰਗ 'ਚ ਦੇਖੀਏ ਸੇਮ ਕਿ ਨੌ ਵਜੇ ਕੰਮ ਸ਼ੁਰੂ ਹੁੰਦਾ, ਸਾਢੇ ਪੰਜ ਖਤਮ ਹੋ ਜਾਂਦਾ, ਸੋ ਉਹ ਵੀ ਵਧੀਆ ਜੀ।
ਹੂੰ ਬਿਲਕੁਲ।
ਨਰਸਿੰਗ ਲਾਈਨ ਵੀ ਵਧੀਆ ਕਿ ਤੁਸੀਂ ਆਪਦੀ ਫੈਮਿਲੀ ਦੇ ਸ਼ਡਿਊਲ ਦੇ ਅਕੋਰਡਿੰਗ ਤੁਸੀਂ ਸੈਟਅਪ ਕਰ ਸਕਦੇ ਹੋ।
ਹੂੰ ਕਰ ਸਕਦੇ ਹਾਂ, ਬਿਲਕੁਲ।
ਹੋਰ ਜੇ ਕੋਈ ਆਫਿਸ ਜੋਬ ਆ, ਅਗੇਨ ਨਾਈਨ ਟੂ ਫਾਈਵ, ਕਿ ਸ਼ਾਮ ਨੂੰ ਆ ਕੇ ਤੁਸੀਂ ਆਪਦੀ ਫੈਮਿਲੀ ਦਾ ਵੀ ਟੇਕ ਕੇਅਰ ਕਰ ਸਕਦੇ ਹੋ, ਸੈਟਰਡੇ।
ਟੇਕ ਕੇਅਰ, ਲੜਕੀ ਡਰਾਈਵਿੰਗ ਕਰੇ।
ਹਾਂਜੀ, ਸੋ ਡਰਾਈਵਿੰਗ ਪੱਖੋਂ ਇੱਕ। ਦੂਸਰੀ ਗੱਲ ਜੇ ਮੈਂ ਵੇਖਾਂ ਆਪਣੀ ਪੰਜਾਬੀ ਸੁਸਾਇਟੀ 'ਚ ਲੜਕੀਆਂ ਤੋਂ ਡਿਸੀਜ਼ਨ ਨਹੀਂ ਲੈ ਹੁੰਦਾ, ਕਿਉਂਕਿ ਲਾਈਫ 'ਚ ਹੋਣੀ ਚਾਹੀਦੀ ਹੈ ਕਿ ਆਪਾਂ ਜਿੱਥੇ ਜਾ ਰਹੇ ਆਪਾਂ ਨੂੰ ਪਤਾ ਹੋਵੇ ਵੀ ਅਸੀਂ ਜਿਹੜੇ ਸ਼ਹਿਰ 'ਚ ਜਾ ਰਹੇ ਹਾਂ, ਅਸੀਂ ਰਹਿਣਾ ਕਿੱਥੇ ਆ, ਕੰਮ ਕੀ ਕਰਨਾ, ਆਪਣੇ ਕੋਲ ਸਪੋਰਟ ਸਿਸਟਮ ਯਾ।
ਹੂੰ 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 ਕਿਹਦੇ ਕੋਲ ਹੈ ਹਨਾ ਇਹ ਜਿਹੜੇ ਸਾਡੇ ਕੁਝ। ਹਾਂ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu ਤੇ ਅੱਜ ਹਾਂਜੀ ਆਓ ਆਪਾਂ ਗੱਲ ਕਰਦੇ ਹਾਂ ਧੀ ਰਾਣੀ ਹਰਮਨ ਨਾਲ, ਜੋ ਐਜੂਕੇਸ਼ਨ ਲਾਈਨ ਤੋਂ ਬਾਅਦ ਜਿੱਥੇ ਉਹ ਕਾਲਜ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦਿੰਦੇ ਰਹੇ ਆ ਅਤੇ ਹੁਣ ਉਹਨਾਂ ਨੇ ਆਪਣਾ ਜਿਹੜਾ ਕਿੱਤਾ ਚੁਣਿਆ ਹੋਇਆ ਬੈਂਕਿੰਗ ਲਾਈਨ 'ਚ ਤੇ ਬੈਂਕ ਲਾਈਨ 'ਚ ਅੱਛੀਆਂ ਸੇਵਾਵਾਂ ਨਿਭਾ ਰਹੇ ਆ। ਉਹਨਾਂ ਤੋਂ ਜਾਣਦੇ ਹਾਂ ਆਪਾਂ ਇੱਥੋਂ ਦੇ ਹਾਲਾਤਾਂ ਬਾਰੇ ਅਤੇ ਉਹ ਆਮ ਬੱਚਿਆਂ ਬਾਰੇ ਉਹਨਾਂ ਦਾ ਕੀ ਰਾਏ ਹੈਗੀ ਹੈ। ਹਰਮਨ ਜੀ, ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਫਤਿਹ। ਇਹ ਕੈਨੇਡਾ ਆਪਾਂ ਦੱਸੀਏ, ਕੈਨੇਡਾ ਹਰੇਕ ਦਾ ਸੁਪਨਾ ਹੈ ਕੈਨੇਡਾ ਆਉਣਾ। ਕੀ ਹਰੇਕ ਬੰਦੇ ਦੇ ਸੁਪਨੇ ਕੈਨੇਡਾ ਪੂਰੇ ਕਰਦੀ?
ਹਾਂਜੀ, ਬਿਲਕੁਲ ਕਰਦੀ ਆ, ਪਰ ਆਪਣੇ 'ਤੇ ਵੀ ਡਿਪੈਂਡ ਕਰਦਾ ਕਿ ਆਪਾਂ ਜਿਹੜਾ ਵੀ ਆਪਣਾ ਸੁਪਨਾ ਉਹਦੇ 'ਤੇ ਕਿੰਨੀ ਟਾਈਮ ਤੀਕਰ ਵਰਕ ਕਰਦੇ ਹਾਂ।
ਹੂੰ
ਹਰ ਇੱਕ ਚੀਜ਼ ਦਾ ਅੱਜ ਕੱਲ੍ਹ ਜੇ ਦੇਖਦੇ ਹਾਂ, ਮੇਰੀ ਜਨਰੇਸ਼ਨ 'ਚ ਇਹ ਲੱਗਦਾ ਕਿ ਸਾਰਿਆਂ ਨੂੰ ਸ਼ਾਰਟਕੱਟ ਬਹੁਤ ਜਲਦੀ ਚਾਹੀਦੇ ਹੁੰਦੇ ਆ, ਪਰ ਜੇ ਆਪਣਾ ਕੋਈ ਸੁਪਨਾ ਉਹਦੇ 'ਚ ਟਾਈਮ ਲੱਗਦਾ, ਆਪਣੀ ਡੈਡੀਕੇਸ਼ਨ ਚਾਹੀਦੀ ਆ, ਪਰ ਸੁਪਨੇ ਜ਼ਰੂਰ ਪੈ ਹੁੰਦੇ ਆ ਜੀ ਪੂਰੇ।
ਹੂੰ ਬਿਲਕੁਲ।
ਕਈ ਵਾਰੀ ਕੁਛ ਪੂਰੇ ਨਹੀਂ ਵੀ ਹੁੰਦੇ, ਪਰ ਉਹਦੇ ਵਿੱਚ ਆਪਾਂ ਨੂੰ ਫਿਰ ਗਲਤੀ ਲੱਭ ਕੇ ਉਹਦੇ 'ਤੇ ਵਰਕਆਊਟ ਕਰਨਾ ਪੈਂਦਾ।
ਵਰਕਆਊਟ ਕਰਨਾ ਚਾਹੀਦਾ, ਬਿਲਕੁਲ।
ਪਰ ਜ਼ਿਆਦਾਤਰ ਮੇਰੀ ਜਨਰੇਸ਼ਨ ਦੇ ਬੱਚੇ ਵਿੱਚ ਹੀ ਛੱਡ ਦਿੰਦੇ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਉਹਨਾਂ ਨੇ ਕੋਈ ਗਲਤ ਲਾਈਨ ਚੁਣ ਲਈ ਆ, ਪਰ ਉਹਨਾਂ ਦੇ ਵਿੱਚ ਕੀ ਇੰਨੀ ਸਹਿਣਸ਼ੀਲਤਾ ਜਾਂ ਫਿਰ ਕਿਸੇ ਚੀਜ਼ ਨੂੰ ਅਚੀਵ ਕਰਨ ਵਾਸਤੇ ਇੰਨਾ ਟਾਈਮ ਨਹੀਂ ਉਹ ਆਪਣਾ ਦੇ ਪਾਉਂਦੇ।
ਤੇ ਹਾਂ, ਬਿਲਕੁਲ। ਪਹਿਲੀ ਗੱਲ ਤਾਂ ਆਪਾਂ ਗੱਲ ਕਰੀਏ ਵੀ ਲੜਕੀਆਂ ਲਈ ਕੈਨੇਡਾ ਕਿੱਦਾਂ ਦੀ ਹੈ?
ਸੋ ਮੈਂ ਕਹੂੰਗੀ ਜੀ ਲੜਕੀਆਂ ਲਈ ਬਹੁਤ ਵਧੀਆ ਜੀ ਕੈਨੇਡਾ।
ਹੂੰ
ਇੰਡੀਆ 'ਚ ਹੁੰਦੇ ਸੀ ਇੱਕ ਦਿਲ 'ਚ ਡਰ ਰਹਿੰਦਾ ਸੀ, ਭਾਵੇਂ ਘਰ ਦੇ ਨਾਲ ਹੁੰਦੇ ਸੀ, ਇੱਕ ਲੱਗਦਾ ਸੀ ਕਿ ਸੁਸਾਇਟੀ ਐਵੇਂ ਦੀ ਆ ਕਿ ਸਾਨੂੰ ਸ਼ਾਇਦ ਗਲਤ ਤਰੀਕੇ ਨਾਲ ਵੇਖ ਰਹੀ, ਭਾਵੇਂ ਨਹੀਂ ਵੀ ਵੇਖਦੀ ਹੁੰਦੀ ਸੀ, ਕਿਉਂਕਿ ਜਿਹੜਾ ਵੀ ਨਿਊਜ਼ ਹੁੰਦੀਆਂ ਸੀ ਜਾਂ ਸੁਸਾਇਟੀ ਤੋਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਕਿ ਇਹੀ ਲੱਗਦਾ ਸੀ ਵੀ ਲੜਕੀ ਲਈ ਸੇਫ ਨਹੀਂ ਆ।
ਹੂੰ ਹੂੰ ਬਿਲਕੁਲ। ਹੂੰ
ਕੈਨੇਡਾ ਵਿੱਚ ਵੀ ਹਾਂਜੀ ਚੰਗੇ ਲੋਕ ਵੀ ਆ, ਬੁਰੇ ਲੋਕ ਵੀ ਆ, ਪਰ ਆਪਣੇ 'ਤੇ ਉਹ ਡਿਪੈਂਡ ਕਰਦਾ ਕਿ ਤੁਸੀਂ ਚੰਗਿਆਂ ਨੂੰ ਮਿਲਣਾ ਜਾਂ ਫਿਰ ਬੁਰਿਆਂ ਨੂੰ ਮਿਲਣਾ।
ਬੁਰੇ ਲੋਕ ਬੁਰੇ ਨੂੰ।
ਅਤੇ ਇੱਕ ਕੈਨੇਡਾ 'ਚ ਇਹ ਆ ਕਿ ਆਪਣੀ ਸੁਣਾਈ ਹੈਗੀ ਹੈ, ਜੇ ਤੁਹਾਡੇ ਨਾਲ ਕੁਛ ਗਲਤ ਹੁੰਦਾ ਤਾਂ ਆਪਣਾ ਸੁਣਨ ਵਾਲਾ ਹੈਗਾ। ਜੇ ਆਪਾਂ ਇੰਡੀਆ 'ਚ ਕੰਪੇਅਰ ਕਰੀਏ ਤਾਂ ਜੇ ਕਿਸੇ ਲੜਕੀ ਨਾਲ ਗਲਤ ਹੁੰਦਾ ਸੀ, ਕਦੀ ਉਹ ਸਮਾਜ ਦੇ ਡਰ ਨਾਲ ਨਹੀਂ ਦੱਸ ਪਾਉਂਦੀ ਸੀ ਜਾਂ ਫਿਰ ਉਹਦੀ ਗੱਲ ਨੂੰ ਅਣਸੁਣਾ ਕੀਤਾ ਜਾਂਦਾ ਸੀ।
ਹੂੰ ਹੂੰ
ਪਰ ਜੇ ਆਪਾਂ ਕੈਨੇਡਾ 'ਚ ਵੇਖੀਏ, ਉਵੇਂ ਦੀ ਚੀਜ਼ ਨਹੀਂ ਹੈਗੀ।
ਬਿਲਕੁਲ, ਇੱਥੇ ਇੱਥੇ ਕੋਈ ਡਰ ਦਾ, ਕੋਈ ਦਹਿਸ਼ਤ ਦਾ ਮਾਹੌਲ ਨਹੀਂ ਹੈਗਾ।
ਨਹੀਂ ਜੀ, ਨਹੀਂ।
ਬਿਲਕੁਲ, ਖਾਸ ਤੌਰ ਤੇ ਲੜਕੀਆਂ ਨੂੰ ਜ਼ਿਆਦਾ ਅਧਿਕਾਰ ਦਿੱਤੇ ਗਏ ਆਪਾਂ ਜੇ ਕਹਿ ਲਈਏ ਇਹਦੇ ਭਾਸ਼ਾ 'ਚ।
ਬਿਲਕੁਲ ਜੀ, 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 ਹਾਂਜੀ।
ਹਾਂ, ਜਿਹੜੇ ਬੱਚੇ ਆਉਣਾ ਚਾਹੁੰਦੇ ਆ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ? ਜਿਹੜੇ ਆਪਣੇ ਮਤਲਬ ਪੰਜਾਬ 'ਚ ਬੈਠੇ ਆ, ਇੱਥੇ ਕਈ ਤਰ੍ਹਾਂ ਦੀਆਂ ਗੱਲਾਂ ਜਿਵੇਂ ਲੜਕੀਆਂ ਦੇ ਨਹੀਂ ਸਹੀ, ਹੋਰ ਤਰ੍ਹਾਂ ਦੇ ਲੋਕ ਭਰਮ ਭੁਲੇਖੇ ਪਾਈ ਜਾਂਦੇ ਆ, ਲੇਕਿਨ ਲੜਕੀ ਇਹ ਗੱਲ ਸ਼ੋਰ ਆ ਵੀ ਜਿਹੜਾ ਇਹ ਕੈਨੇਡਾ ਹੈ, ਲੜਕਾ ਹੋਵੇ ਲੜਕੀ ਹੋਵੇ ਉਹ 'ਤੇ ਡਿਪੈਂਡ ਕਰਦਾ, ਹਰੇਕ ਨੂੰ ਉਹਦੇ ਮੌਕੇ, ਉਹਨੂੰ ਸੁਪਨੇ ਪੂਰੇ ਕਰਨ ਦੇ ਮੌਕੇ ਦਿੰਦਾ, ਰਾਈਟ?
ਹੂੰ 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 ਬਿਲਕੁਲ। ਹਾਂਜੀ ਹਾਂਜੀ।
ਤੇ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ?
ਸੋ ਪਹਿਲੀ ਗੱਲ ਤਾਂ ਇਹ ਆ, ਜੇ ਮੈਂ ਲੜਕੀਆਂ ਦੇ ਤਰਫੋਂ ਗੱਲ ਕਰਾਂ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੇ ਆਪਦੀ ਲਾਈਫ 'ਚ ਕੀ ਕਰਨਾ, ਦੂਜਿਆਂ ਪਿੱਛੇ ਨਾ ਲੱਗਣ।
ਹੂੰ
ਜ਼ਿਆਦਾਤਰ ਲੜਕੀਆਂ ਕਹਿ ਦਿੰਦੀਆਂ, ਆਹ ਕੰਮ ਮੈਂ ਨਹੀਂ ਕਰਨਾ ਜੀ, ਇਹ ਤਾਂ ਮੇਰਾ ਭਰਾ ਕਰਦਾ ਸੀ, ਇਹ ਕੰਮ ਮੈਂ ਨਹੀਂ ਕਰਨਾ, ਇਹ ਤਾਂ ਮੇਰੇ ਫਾਦਰ ਸਾਹਿਬ ਕਰਦੇ ਸੀ।
ਹੂੰ
ਸੋ ਜੇ ਕੈਨੇਡਾ 'ਚ ਤੁਸੀਂ ਸਕਸੈਸਫੁਲ ਹੋਣਾ, ਕੋਈ ਕੰਮ ਐਵੇਂ ਦਾ ਨਹੀਂ ਵੀ ਹਾਂਜੀ ਇਹ ਲੜਕੇ ਨੇ ਕਰਨਾ ਜਾਂ ਫਿਰ ਲੜਕੀ ਨੇ ਕਰਨਾ।
ਹੂੰ
ਇੱਥੇ ਲੜਕੇ ਬੱਚਿਆਂ ਨੂੰ ਸਾਂਭਦੇ ਆ ਅਤੇ ਲੜਕੀ ਕੰਮ ਕਰਦੀ ਆ। ਸੇਮ ਗੋਸ ਟੂ ਲੜਕੀ ਲਈ ਵੀ ਜਾਂਦਾ ਕਿ ਕਈ ਵਾਰੀ ਕੋਈ ਕੰਮ ਹੁੰਦੇ ਆ ਕਿ ਲੜਕੀ ਨੂੰ ਕਰਨੇ ਪੈਂਦੇ ਆ।
ਹੂੰ
ਸੋ ਪਹਿਲੀ ਗੱਲ ਤਾਂ ਇਹ ਆ ਕਿ ਉਸ ਚੀਜ਼ ਨੂੰ ਖਤਮ ਕੀਤਾ ਜਾਵੇ ਵੀ ਆਹ ਕੰਮ ਕੁੜੀ ਲਈ ਆ ਜਾਂ ਕੰਮ ਮੁੰਡੇ ਲਈ ਆ।
ਕੋਈ ਫਰਕ ਨਹੀਂ ਹੈਗਾ,
ਹਾਂਜੀ, ਕੋਈ ਫਰਕ ਨਹੀਂ ਹੈਗਾ। ਦੂਸਰਾ ਕਿ ਸ਼ੋਰਟਕੱਟ ਨਾ ਲੱਭੋ। ਜੇ ਤੁਸੀਂ ਸਕਸੈਸਫੁਲ ਹੋਣਾ ਤੇ ਸ਼ੋਰਟਕੱਟ ਨਹੀਂ ਹੈਗੇ, ਤੁਹਾਨੂੰ ਟਾਈਮ ਦੇਣਾ ਪੈਂਦਾ ਹਰ ਇੱਕ ਚੀਜ਼ ਵਾਸਤੇ। ਜੇ ਆਪਾਂ ਕੋਈ ਬੂਟਾ ਵੀ ਲਾਉਂਦੇ ਹਾਂ, ਉਹਦੇ 'ਚ ਇਹ ਨਹੀਂ ਆ ਵੀ ਹਾਂਜੀ ਅੱਜ ਲਾਇਆ, ਪਾਣੀ ਪਾਇਆ ਤੇ ਕੱਲ੍ਹ ਨੂੰ ਆਪਾਂ ਫਲ ਤੋੜ ਲਾਂਗੇ। ਸੋ ਉਹਦੇ 'ਚ ਵੀ ਟਾਈਮ ਲੱਗਦਾ।
ਸਮਾਂ ਲੱਗਦਾ।
ਹਾਂਜੀ, ਸੋ ਸੇਮ ਗੋਸ ਟੂ ਕਿ ਜੇ ਤੁਸੀਂ ਕੋਈ ਚੀਜ਼ 'ਚ ਸਕਸੈਸਫੁਲ ਹੋਣਾ, ਤੁਹਾਨੂੰ ਉਸ ਚੀਜ਼ 'ਚ ਟਾਈਮ ਲੱਗਦਾ। ਸੋ ਕੋਈ ਵੀ ਜੇ ਕੋਈ ਸੁਪਨਾ, ਇਹ ਨਾ ਕਿ ਛੱਡ ਕੇ ਤੁਸੀਂ ਭੱਜੋ। ਦੂਜਾ ਕਿ ਦੁਨੀਆ ਪਿੱਛੇ ਨਾ ਲੱਗੋ।
ਹੂੰ
ਕਈ ਵਾਰੀ ਹੁੰਦਾ ਵੀ ਹਾਂਜੀ ਦੂਜੇ ਨੂੰ ਕੋਈ ਚੀਜ਼ ਪਹਿਲਾਂ ਮਿਲ ਗਈ, ਮੈਨੂੰ ਨਹੀਂ ਮਿਲੀ। ਸੋ ਟਾਈਮ 'ਤੇ ਡਿਪੈਂਡ ਕਰਦਾ। ਕਈ ਵਾਰ ਕਿਸੇ ਨੂੰ ਕੋਈ ਚੀਜ਼ ਉਹ ਤਿੰਨਾਂ ਮਹੀਨਿਆਂ 'ਚ ਮਿਲ ਜਾਂਦੀ ਹੈ, ਕਿਸੇ ਨੂੰ ਸਾਲ 'ਚ ਮਿਲਦੀ ਆ। ਸੋ ਟਾਈਮ ਲੱਗਦਾ ਚੀਜ਼ਾਂ ਨੂੰ, ਆਪਦੇ ਸੁਪਨੇ ਵਿੱਚ ਨਾ ਛੱਡੋ ਅਤੇ ਇਹ ਨਾ ਕਹੋ ਵੀ ਹਾਂਜੀ ਆਹ ਕੰਮ ਮੇਰੇ ਨਹੀਂ ਲਈ ਨਹੀਂ ਹੈ ਜਾਂ ਫਿਰ ਦੂਜੇ ਲਈ ਆ।
ਮੇਰੇ ਨੇ ਕੰਮ ਦਾ। ਹੂੰ ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਇੱਥੇ ਖਾਸ ਤੌਰ ਤੇ ਲੜਕੀਆਂ ਨੂੰ ਉੱਥੇ ਇੰਡੀਆ ਬੈਠੀਆਂ ਨੂੰ ਜਦੋਂ ਇੱਧਰ ਆਉਣਾ ਹੁੰਦਾ, ਏਜੰਟ ਆਪਦੀ ਮਰਜ਼ੀ ਨਾਲ ਹੀ ਕੋਰਸ ਦੇ ਤੇ ਉਹ ਦੇ ਤੇ ਬਾਅਦ 'ਚ ਇੱਥੇ ਆ ਕੇ ਉਹਨਾਂ ਨੂੰ ਕਾਫੀ ਪ੍ਰੋਬਲਮ ਸਾਹਮਣਾ ਕਰਨਾ ਪੈਂਦਾ ਕਿਉਂਕਿ ਉਹਦੇ ਨਾਲ ਉਹ ਟੱਚ ਹੀ ਨਹੀਂ ਹੁੰਦੀਆਂ।
ਹਾਂਜੀ। ਹੂੰ ਹੂੰ ਯਾ ਹਾਂਜੀ।
ਉਹਨਾਂ ਨੂੰ ਕਿਹੋ ਜਿਹੀ ਐਜੂਕੇਸ਼ਨ ਇੱਥੇ ਲੈਣ ਬਾਰੇ ਉਹਨਾਂ ਨੂੰ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ?
ਹੂੰ ਸੋ ਸਭ ਤੋਂ ਮੇਨ ਤਾਂ ਇਹੀ ਆ ਕਿ ਪਹਿਲਾਂ ਤੁਸੀਂ ਡਿਸਾਈਡ ਕੀਤਾ ਹੋਵੇ ਕਿ ਤੁਹਾਨੂੰ ਕੀ ਵਧੀਆ ਲੱਗਦਾ।
ਹੂੰ
ਡਜ਼ਨਟ ਮੈਟਰ ਕਿਸੇ ਨੂੰ ਜੇ ਕੋਈ ਡਰਾਇੰਗ ਵਧੀਆ ਲੱਗਦੀ ਆ ਤੇ ਉਹ ਹਾਂਜੀ ਉਹ ਰੱਖ ਲੈਣ ਵੀ ਹਾਂਜੀ ਮੈਂ ਇਸ ਚੀਜ਼ 'ਚ ਆਰਟਿਸਟ ਹੀ ਬਣਨਾ। ਕਿਸੇ ਨੂੰ ਫੋਟੋਗ੍ਰਾਫੀ ਵਧੀਆ ਲੱਗਦੀ ਆ, ਉਹਨੂੰ ਧਾਰ ਲੈਣ ਵੀ ਹਾਂਜੀ ਮੈਂ ਫੋਟੋਗ੍ਰਾਫਰ ਜਾਂ ਸਕਸੈਸਫੁਲ ਡਾਇਰੈਕਟਰ ਹੀ ਬਣਨਾ।
ਯਾ
ਜੇ ਕਿਸੇ ਨੂੰ ਬੈਂਕਿੰਗ ਲਾਈਨ ਵਧੀਆ ਲੱਗਦੀ ਆ, ਰਿਸਰਚ ਕਰੋ ਕਿ ਹਾਂਜੀ ਜੇ ਤੁਸੀਂ ਬੈਂਕਿੰਗ 'ਚ ਜਾਣਾ ਕਿ ਪਲੱਸ ਟੂ ਲਾਈਕ ਜੇ ਤੁਸੀਂ ਇਲੈਵਨਥ ਵਿੱਚ ਕੀ ਲੈਣਾ, ਅੱਗੇ ਜਾ ਕੇ ਕਿਹੜਾ ਕੋਰਸ ਲੈਣਾ, ਤੁਹਾਨੂੰ ਸਕਿੱਲਸ ਕਿਹੜੀਆਂ ਚਾਹੀਦੀਆਂ, ਸੋ that ਕਿ ਤੁਸੀਂ ਛੋਟੀ ਉਮਰ ਤੋਂ ਹੀ ਵਰਕਆਊਟ ਕਰਨਾ ਸਟਾਰਟ ਕਰ ਦਿਓ, ਇਨਸਟੈਡ ਕਿ ਕਹੋ ਚੱਲ ਕੋਈ ਨਾ ਕੈਨੇਡਾ ਹੀ ਜਾਣਾ, ਜਿਹੜਾ ਮਰਜ਼ੀ ਕੋਰਸ ਲੈ ਲਓ ਜੀ, ਪੜ੍ਹਾਈ ਪੂਰੀ ਕਰ ਲਈਏ, ਪੀਆਰ ਹੋ ਜਾਈਏ।
ਕਿਹੜਾ ਕੋਰਸ ਕਰ ਹੂੰ ਲੈ ਲਾ
ਉਹ ਤੁਸੀਂ ਪਹਿਲਾਂ ਹੀ ਸੱਤ ਸਾਲ ਆਪਦੀ ਜ਼ਿੰਦਗੀ ਦੇ ਗਵਾ ਲਏ।
ਗਵਾ ਲਏ ਹਨਾ।
ਦੋ ਸਾਲ ਤੁਸੀਂ ਇੰਡੀਆ 'ਚ ਗਵਾਏ, ਫਿਰ ਤੁਸੀਂ ਇੱਥੇ ਆ ਕੇ ਤੁਹਾਨੂੰ ਦੋ ਸਾਲ ਲੱਗੇ, ਤਿੰਨ ਸਾਲ ਪੀਆਰ ਲੈਣ 'ਤੇ ਲੱਗੇ, ਸੋ ਸੱਤ ਸਾਲ ਬੇਕਾਰ ਚਲੇ ਗਏ, ਤੁਸੀਂ ਉਹਨਾਂ ਪਿੱਛੇ ਹੋ ਗਏ, ਬਜਾਏ ਉਸਦੇ ਕਿ ਤੁਸੀਂ ਪਲੱਸ ਵਨ ਜਾਂ ਫਿਰ ਇੱਥੇ ਆ ਕੇ ਪਹਿਲਾਂ ਹੀ ਪਲਾਨ ਆਊਟ ਕੀਤਾ ਕਿ ਕਿਸ ਵੇ 'ਚ ਜਾਣਾ, ਤੇ ਉਹਨਾਂ ਹੀ ਤੁਸੀਂ ਦੁਨੀਆ ਤੋਂ ਹੀ ਸੱਤ ਸਾਲ ਤੁਸੀਂ ਅੱਗੇ ਚਲੇ ਜਾਓਗੇ।
ਹੂੰ ਪੁਰਾਣੇ
ਸੋ ਪਲੈਨਿੰਗ ਇੰਪੋਰਟੈਂਟ ਆ।
ਜ਼ਰੂਰੀ ਹੈ।
ਹਾਂਜੀ।
ਜੇ ਆਪਾਂ ਗੱਲ ਕਰੀਏ ਲੜਕੀਆਂ ਨੂੰ ਕਿਹੜੀ ਕਿਹੜੀ ਐਜੂਕੇਸ਼ਨ, ਜੇ ਆਪਾਂ ਸੋਚੀਏ ਵੀ ਉਹਨਾਂ ਨੂੰ ਕਿਹੜੀ ਐਜੂਕੇਸ਼ਨ ਵੱਲ ਅ, ਲੈਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਜਿਹ 'ਚ ਉਹਨਾਂ ਦਾ ਅ, ਸੁਨਹਿਰੀ ਭਵਿੱਖ ਵਧੀਆ ਜਾਂ ਹਨਾ ਉਹਨਾਂ-
ਹੂੰ ਹੂੰ ਹਾਂਜੀ, ਸੋ ਜਿਵੇਂ ਮੈਂ ਅੱਗੇ ਕਿਹਾ ਸੀ ਵੀ ਹਰ ਇੱਕ ਜੌਬ ਵਧੀਆ, ਸਾਰੀਆਂ ਜੌਬ ਰਿਸਪੈਕਟਫੁਲ ਆ, ਕਿਸੇ ਦਾ ਕਿਸੇ 'ਚ ਇੰਟਰਸਟ ਆ, ਪਰ ਜਿੱਥੋਂ ਤੱਕ ਮੈਂ ਦੇਖਿਆ ਆਪਣੇ ਜਿਹੜੇ ਸੁਸਾਇਟੀ ਆਪਾਂ ਕਹਿ ਲਈਏ ਪੰਜਾਬੀਆਂ ਨੂੰ ਜਿਹੜੀਆਂ ਜੌਬ ਵਧੀਆ ਲੱਗਦੀ ਆ, ਠੀਕ ਹੈ ਜੀ, ਟੀਚਿੰਗ ਦਾ ਹੋ ਗਿਆ, ਉਹਦਾ ਇਹ ਆ ਕਿ ਟਾਈਮ ਬੜਾ ਵਧੀਆ, ਕਿਉਂਕਿ ਨੋ ਮੈਟਰ ਕੀ ਆਪਾਂ ਜਿੰਨੇ ਮਰਜ਼ੀ ਲੜਕੀਆਂ ਸਕਸੈਸਫੁਲ ਹੋ ਜਾਣ, ਉਹਨਾਂ ਨੂੰ ਆਪਦੀ ਫੈਮਿਲੀ ਦੇਖਣੀ ਪੈਂਦੀ ਆ, ਠੀਕ ਹੈ ਜੀ।
ਓਕੇ। ਹੂੰ ਹੂੰ ਹਾਂ, ਕੁਝ ਸਮੇਂ ਬਾਅਦ ਉਹਨੂੰ ਆਪਣਾ ਪਰਿਵਾਰ ਤਾਂ ਸੰਭਾਲਣਾ ਹੀ ਪੈਣਾ, ਉਹਦੇ ਵਾਸਤੇ ਟੀਚਿੰਗ ਲਾਈਨ ਵੀ ਅੱਛੀ ਹੈ।
ਹਾਂਜੀ, ਸੋ ਹਾਂਜੀ ਬਿਲਕੁਲ। ਸੋ ਕਿਉਂ ਯਾ ਹਾਂਜੀ, ਪੇ ਵੀ ਵਧੀਆ, ਆਪਣੇ ਐਕਸਪੀਰੀਅੰਸ ਨਾਲ ਵੱਧਦੀ ਜਾਂਦੀ ਹੈ।
ਤੇ ਇਹਦੇ 'ਚ ਜਿਹੜਾ ਉਹ ਪੇ ਵਗੈਰਾ ਵੀ ਅੱਛੇ ਹੁੰਦੇ ਆ ਟੀਚਿੰਗ? ਓਕੇ,
ਟੀਚਿੰਗ 'ਚ ਆ ਤੁਸੀਂ ਸਵੇਰੇ ਗਏ, ਸ਼ਾਮ ਨੂੰ ਆ ਗਏ ਬੱਚਿਆਂ ਦੇ ਨਾਲ।
ਵਾਪਸ ਆ ਗਏ।
ਬੈਂਕਿੰਗ 'ਚ ਦੇਖੀਏ ਸੇਮ ਕਿ ਨੌ ਵਜੇ ਕੰਮ ਸ਼ੁਰੂ ਹੁੰਦਾ, ਸਾਢੇ ਪੰਜ ਖਤਮ ਹੋ ਜਾਂਦਾ, ਸੋ ਉਹ ਵੀ ਵਧੀਆ ਜੀ।
ਹੂੰ ਬਿਲਕੁਲ।
ਨਰਸਿੰਗ ਲਾਈਨ ਵੀ ਵਧੀਆ ਕਿ ਤੁਸੀਂ ਆਪਦੀ ਫੈਮਿਲੀ ਦੇ ਸ਼ਡਿਊਲ ਦੇ ਅਕੋਰਡਿੰਗ ਤੁਸੀਂ ਸੈਟਅਪ ਕਰ ਸਕਦੇ ਹੋ।
ਹੂੰ ਕਰ ਸਕਦੇ ਹੋ, ਬਿਲਕੁਲ।
ਹੋਰ ਜੇ ਕੋਈ ਆਫਿਸ ਜੋਬ ਆ, ਅਗੇਨ ਨਾਈਨ ਟੂ ਫਾਈਵ, ਕਿ ਸ਼ਾਮ ਨੂੰ ਆ ਕੇ ਤੁਸੀਂ ਆਪਦੀ ਫੈਮਿਲੀ ਦਾ ਵੀ ਟੇਕ ਕੇਅਰ ਕਰ ਸਕਦੇ ਹੋ, ਸੈਟਰਡੇ ਸੰਡੇ ਆਫ ਹੁੰਦਾ, ਸੋ ਕਿ ਤੁਸੀਂ ਪਰਿਵਾਰ ਨਾਲ ਵੀ ਟਾਈਮ ਸਪੈਂਡ ਕਰ ਸਕਦੇ ਹੋ।
ਟੇਕ ਕੇਅਰ। ਹੂੰ ਇਹ ਬੜਾ ਵਧੀਆ ਹੈ ਨਾ।
ਹਾਂਜੀ ਹਾਂਜੀ
ਅਹ ਸਿਰਫ ਮੈਂ ਉਹਨਾਂ ਨੂੰ ਜਦੋਂ ਆਉਣ ਲੱਗਿਆ ਬੱਚਿਆਂ ਨੂੰ ਆਪਣੀ ਲਾਈਨ ਚੁਣ ਕੇ ਆਉਣਾ ਚਾਹੀਦਾ ਵੀ ਮੈਂ ਇਸ ਲਾਈਨ 'ਚ ਜਾਣਾ, ਉਸੇ ਕੋਰਸ ਨੂੰ ਤਰਜੀਹ ਦੇਣ, ਰਾਈਟ?
ਹਾਂ ਹਾਂਜੀ, ਇਨਸਟੈਡ ਕਿ ਆਪਾਂ ਹਵਾਈ ਤੀਰ ਚਲਾਈ ਜਾ ਰਹੇ ਤੇ ਪਤਾ ਹੀ ਨਹੀਂ ਆ ਵੀ ਕਿ ਕਰਦੇ ਕੀ ਪਏ।
ਹਾਂ, ਪਤਾ ਹੀ ਨਹੀਂ ਉੱਥੋਂ ਆ ਜਾਣ ਕਰਨਾ।
ਕਿਸੇ ਨੇ ਕਹਿ ਦਿੱਤਾ ਵੀ ਹਾਂਜੀ ਆਹ ਕੰਮ ਸ਼ੁਰੂ ਕਰ ਲੈ, ਇਹਦੇ 'ਚ ਬੜਾ ਪੈਸਾ, ਉੱਧਰ ਭੱਜ ਪਏ। ਕਦੀ ਕਹਿੰਦੇ ਵੀ ਹੁਣ ਇਹਦੀ ਬੜੀ ਡਿਮਾਂਡ ਹੈ ਜੀ, ਇੱਧਰ ਆ ਜਾਓ, ਫਿਰ ਉੱਧਰ ਤੁਰ ਪਏ। ਐਵੇਂ ਨਾ ਵੀ ਤੁਸੀਂ ਦੁਨੀਆ ਪਿੱਛੇ ਨਾ ਲੱਗੋ।
ਹੂੰ
ਹਾਂਜੀ ਲੱਗਣਾ, ਪਰ ਇੱਕ ਬੰਦੇ ਪਿੱਛੇ ਲੱਗੋ ਵੀ ਹਾਂਜੀ ਆਹ ਸਾਡਾ ਰੋਲ ਮਾਡਲ ਆ, ਇਹਨੇ ਕੀ ਕੀਤਾ। ਇਹ ਨਹੀਂ ਹੈ ਵੀ ਹਾਂਜੀ ਤੁਸੀਂ ਮਹੀਨੇ ਬਾਅਦ ਆਪਣਾ ਰੋਲ ਮਾਡਲ ਚੇਂਜ ਕਰ ਲਿਆ ਵੀ ਅੱਜ ਉਹਦੇ ਆਹ ਵਾਲਾ ਫੀਲਡ 'ਚ ਚਲੇ ਜਾਈਏ ਜਾਂ ਆਹ 'ਚ ਚਲੇ ਜਾਈਏ। ਹਮ,
ਹੂੰ ਬਿਲਕੁਲ, ਉਹ ਨਹੀਂ ਜਿਹੜੀ ਇੱਕ ਲਾਈਨ ਚੁਣ ਲਈ ਉੱਤੇ ਪਰਪੱਕ ਰਹੋ ਹਨਾ, ਉਹਦੇ 'ਚ ਹੀ ਮੱਲਾਂ ਮਾਰੋ।
ਹਾਂਜੀ, ਯਾ
ਇਹ ਇੱਥੇ ਲੜਕੀ ਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਦਾ ਆਪਾਂ ਸੋਚੀਏ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ, ਰਿਹਾਇਸ਼ ਜਾਂ ਕੰਮ ਜਾਂ ਇਦਾਂ ਦਾ ਕਿਹੜੇ ਕਿਹੜੇ?
ਸੋ ਜਿਹੜੀਆਂ ਚੀਜ਼ ਮੈਂ ਨੋਟਿਸ ਕੀਤੀਆਂ ਕਿ ਜਦੋਂ ਮੈਂ ਆਈ, ਮੈਨੂੰ ਡਰਾਈਵਿੰਗ ਦਾ ਨਹੀਂ ਸੀ।
ਓਕੇ।
ਆਪਣੀਆਂ ਆਪਾਂ ਇੰਡੀਆ 'ਚ ਦੇਖਦੇ ਹਾਂ ਤੇ ਕਿ ਬੇਟੀਆਂ ਆਪਾਂ ਇੰਨੇ ਜ਼ਿਆਦਾ ਡਰਾਈਵ ਨਹੀਂ ਕਰਦੇ ਸੀ ਇੰਡੀਆ 'ਚ।
ਨਹੀਂ ਕਰਦੇ, ਬਿਲਕੁਲ, ਆਪਣੇ ਤਾਂ ਹੈ ਹੀ ਨਹੀਂ ਸੀਗਾ। ਇੱਥੇ ਤਾਂ ਹਰ ਲੜਕੀ ਡਰਾਈਵਿੰਗ ਕਰਦੀ।
ਹਾਂਜੀ ਕਿ ਹਾਂਜੀ, ਸੋ ਡਰਾਈਵਿੰਗ ਪੱਖੋਂ ਇੱਕ। ਦੂਸਰੀ ਗੱਲ ਜੇ ਮੈਂ ਵੇਖਾਂ ਆਪਣੀ ਪੰਜਾਬੀ ਸੁਸਾਇਟੀ 'ਚ ਲੜਕੀਆਂ ਤੋਂ ਡਿਸੀਜ਼ਨ ਨਹੀਂ ਲੈ ਹੁੰਦਾ, ਕਿਉਂਕਿ ਕਦੀ ਲੜਕੀਆਂ ਨੂੰ ਇੰਨੀ ਸੁਣਵਾਈ ਨਹੀਂ ਹੁੰਦੀ ਸੀ, ਕਿਉਂਕਿ ਆਪਣੀ ਫੈਮਿਲੀ 'ਚ ਜੇ ਪੰਜਾਬੀਆਂ 'ਚ ਦੇਖੀਏ ਤਾਂ ਜ਼ਿਆਦਾਤਰ ਕਿ ਮੇਲ ਜਿਹੜੇ ਆ ਉਹੀ ਡਿਸੀਜ਼ਨ ਲੈਂਦੇ ਸੀ।
ਹੂੰ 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 ਬਿਲਕੁਲ।
ਦਾਦਾ ਜੀ ਨੇ ਲਏ ਜਾਂ ਫਾਦਰ ਸਾਹਿਬ ਨੇ ਲਏ, ਫਿਰ ਭਰਾ ਨੇ ਲਏ, ਫਿਰ ਘਰ ਵਾਲੇ ਨੇ ਲਏ ਜੀ, ਜਾਂ ਫਿਰ ਅਗਾਂਹ ਮੁੰਡੇ ਆ ਜਾਂਦੇ ਆ, ਕਿ ਉਹਨਾਂ 'ਚ ਇੰਨਾ ਕੌਨਫੀਡੈਂਸ ਹੋਣਾ ਚਾਹੀਦਾ ਕਿ ਉਹ ਆਪਦਾ ਡਿਸੀਜ਼ਨ ਲੈ ਸਕਣ।
ਹੂੰ ਬਿਲਕੁਲ। ਹੂੰ ਖੁਦ ਲੈਣ, ਬਿਲਕੁਲ।
ਹੂੰ ਸੋ ਇਹ ਚੀਜ਼ਾਂ ਹੈਗੀਆਂ। ਹੋਰ ਕਿ ਉਹਨਾਂ ਨੂੰ ਮਿਲ ਵਰਤਣ ਦਾ ਪਤਾ ਹੋਣਾ ਚਾਹੀਦਾ। ਕਦੀ ਵਾਰੀ ਲੜਕੀ ਕਹਿੰਦੀ ਆ, ਹਾਂਜੀ ਕੋਈ ਕੰਮ ਹੁੰਦਾ, ਮੈਂ ਬੁਲਾਉਣਾ ਨਹੀਂ, ਅੱਗੇ ਜੀ ਮੇਲ ਮੈਂਬਰ ਖੜਾ।
ਬਿਲਕੁਲ। ਹੂੰ
ਸੋ ਇਹ ਚੀਜ਼ਾਂ ਆਪਾਂ ਪਿੱਛੇ ਛੱਡ ਕੇ ਆਈਏ। ਰਿਸਪੈਕਟ, ਲਾਈਕ ਜਿਹੜਾ ਵੀ ਅਗਲਾ ਬੰਦਾ ਉਹਨੂੰ ਵੀ ਪਤਾ ਵੀ ਹੁੰਦੀ ਆ ਕੀ ਬਾਊਂਡਰੀਜ਼ ਆ, ਰਿਸਪੈਕਟ ਕੀ ਆ।
ਹੂੰ ਬਿਲਕੁਲ।
ਸੋ ਤੁਸੀਂ ਇੰਨਾ ਓਪਨਲੀ ਵੀ ਆਪਦੇ ਤੁਸੀਂ ਵਿਚਾਰ ਦੇ ਸਕੋ।
ਬਿਲਕੁਲ। ਅਹ ਇਹਨਾਂ ਗੱਲਾਂ ਦੇ ਖਿਆਲ ਦੇ ਨਾਲ ਨਾਲ ਕਾਲਜ ਜਾਂ ਯੂਨੀਵਰਸਿਟੀ ਇਹ ਵੀ ਕੋਈ ਅਹ, ਬੱਚਿਆਂ ਦੀ ਹੈਲਪ ਕਰਦੇ?
ਹਾਂਜੀ, ਬਿਲਕੁਲ। ਸੋ ਜਿਵੇਂ ਗੁਰਾਜ ਵੀਰਾ ਦੱਸਦੇ ਸੀ ਕਿ ਹਰ ਇੱਕ ਯੂਨੀਵਰਸਿਟੀ ਕਾਲਜ 'ਚ ਆਪਣੇ ਆਪਣੇ ਡਿਪਾਰਟਮੈਂਟ ਹੁੰਦੇ ਆ, ਸਟੂਡੈਂਟ ਯੂਨੀਅਨ ਹੁੰਦੇ ਆ।
ਹੂੰ ਹੂੰ
ਸੋ ਜਿਹੜੀ ਤੁਹਾਨੂੰ ਹੈਲਪ ਚਾਹੀਦੀ ਹੁੰਦੀ ਆ, ਤੁਸੀਂ ਉਹਨਾਂ ਤੋਂ ਰਿਸੋਰਸ ਮੰਗ ਸਕਦੇ ਹੋ।
ਮੰਗ ਸਕਦੇ।
ਈਵਨ ਜਿਹੜੇ ਸਿਟੀ ਹੁੰਦੇ ਆ, ਆਪਣੇ ਐਬਸਫੋਰਡ ਸਿਟੀ 'ਚ ਵੀ ਕਮਿਊਨਿਟੀ ਸੈਂਟਰ ਬਣੇ ਹੁੰਦੇ ਆ, ਤੁਸੀਂ ਉਹਨਾਂ ਤੋਂ ਹੈਲਪ ਲੈ ਸਕਦੇ ਹੋ।
ਚਲੋ, ਬਸ।
ਸਾਰੀ ਬਹੁਤ ਸਾਰੀਆਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ ਆ, ਪਰ ਗੱਲ ਇਹ ਆ ਕਿ ਆਪਾਂ ਰਿਸੋਰਸ ਕਿਵੇਂ ਯੂਜ਼ ਕਰਨੇ ਆ। ਅਵੇਲੇਬਲ ਸਾਰਾ ਕੁਛ ਆ, ਜਾਂ ਫਿਰ ਜਿਹੜੇ ਪੁਰਾਣੇ ਆਏ ਆ, ਆਪਾਂ ਉਹਨਾਂ ਤੋਂ ਪੁੱਛ ਸਕਦੇ ਹਾਂ ਵੀ ਰਿਸੋਰਸ ਕਿਵੇਂ ਯੂਜ਼ ਕਰਨਾ।
ਮਤਲਬ ਇਹ ਇਹ ਸਾਨੂੰ ਇੰਨ- ਇੰਨੀਆਂ ਸੰਸਥਾਵਾਂ, ਇੰਨੇ ਜਣੇ ਸਾਡੀ ਹੈਲਪ ਕਰਨ ਲਈ ਤਿਆਰ ਬੈਠੇ ਹੁੰਦੇ ਆ, ਬਿਲਕੁਲ।
ਜੀ ਜੀ ਬਿਲਕੁਲ ਬਿਲਕੁਲ।
ਕੋਈ ਬੱਚਿਆਂ ਨੂੰ, ਪਰ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਬੱਚੇ ਨੂੰ ਜ਼ਰੂਰੀ ਵਰਤਣਾ ਕਿਵੇਂ।
ਹਾਂਜੀ, ਵੀ ਉਹਨੂੰ ਵਰਤਣਾ ਕਿਵੇਂ ਜਾਂ ਯੂਜ਼ ਕਿਵੇਂ ਕਰਨਾ। ਹਮ,
ਅ, ਜਦੋਂ ਬੱਚੇ ਆਉਂਦੇ ਆ, ਉਹਨਾਂ ਨੂੰ ਔ- ਉੱਥੋਂ ਹੀ ਰਿਹਾਇਸ਼ ਦਾ ਪ੍ਰਬੰਧ, ਅ, ਮੈਂ ਦੇਖਦਾ ਇੱਥੇ ਕਈ ਵਾਰੀ ਰਿਹਾਇਸ਼ 'ਚ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈ, ਇਹ- ਇਹਦੇ ਬਾਰੇ ਵੀ ਉਹਨਾਂ ਨੂੰ ਕਿਹੜੀ ਗੱਲ ਦਾ ਖਿਆਲ ਰੱਖਣਾ ਚਾਹੀਦਾ?
ਹਾਂਜੀ। ਸੋ ਪਹਿਲਾਂ ਤਾਂ ਆਪਣਾ ਮੇਨ ਇਹੀ ਆ ਕਿ ਜੇ ਆਪਣਾ ਕੋਈ ਰਿਸ਼ਤੇਦਾਰ ਜਾਂ ਫਿਰ ਫਰੈਂਡ ਆਇਆ, ਆਪਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ
ਕਈ ਬੱਚੇ ਔਨ ਕੈਂਪਸ ਰਹਿੰਦੇ ਆ, ਜਿਵੇਂ ਹੋਸਟਲ ਵਗੈਰਾ ਬਣੇ ਹੁੰਦੇ ਆ, ਕਿ ਪਹਿਲਾਂ ਤੁਹਾਨੂੰ ਅਗੇਨ ਆਪਾਂ ਵਾਪਸ ਚਲੇ ਜਾਂਦੇ ਕਿ ਪਲੈਨਿੰਗ ਲਾਈਫ 'ਚ ਹੋਣੀ ਚਾਹੀਦੀ ਹੈ, ਕਿ ਆਪਾਂ ਜਿੱਥੇ ਜਾ ਰਹੇ ਆਪਾਂ ਨੂੰ ਪਤਾ ਹੋਵੇ ਵੀ ਅਸੀਂ ਜਿਹੜੇ ਸ਼ਹਿਰ 'ਚ ਜਾ ਰਹੇ ਹਾਂ, ਅਸੀਂ ਰਹਿਣਾ ਕਿੱਥੇ ਆ, ਕੰਮ ਕੀ ਕਰਨਾ, ਆਪਣੇ ਕੋਲ ਸਪੋਰਟ ਸਿਸਟਮ ਯਾ।
ਹੂੰ ਹੂੰ ਕਿਹਦੇ ਕੋਲ ਹੈ ਹਨਾ? ਇਹ ਜਿਹੜੇ ਸਾਡੇ ਕੁਝ, ਹਾਂ ਬਿਲਕੁਲ, ਕੁਝ ਮੈਂ ਦੇਖਿਆ ਕੁਝ ਮਾਪੇ ਜਿਹੜੇ ਉਹ ਕਾਹਲੇਪਣ ਚ ਦਾ ਉਹਦਾ ਉਹ ਫਲਾਨੀ ਕੁੜੀ, ਉਹ ਏਜੰਟ ਹੀ ਕਹਿੰਦਾ ਉੱਥੇ ਉਹ ਕੁੜੀ ਹੈਗੀ ਰੱਖ ਲੂਗੀ, ਉਦੋਂ ਇਹਨਾਂ ਨੂੰ ਸਮੱਸਿਆ ਆਉਂਦੀ।
ਹਾਂਜੀ ਹਾਂਜੀ ਬਿਲਕੁਲ।
ਉਦੋਂ ਕਲੀਅਰ ਕਰਕੇ ਆਉਣਾ ਚਾਹੀਦਾ ਵੀ ਉਹਦੇ ਕੋਲ ਸਪੇਸ ਹੈ ਜਾਂ ਨਹੀਂ, ਤਾਂ ਕੋਈ ਉਦੋਂ ਲੜਕੀਆਂ ਨੂੰ ਕਰਕੇ ਸਪੇਸ ਦਾ ਪ੍ਰਬੰਧ ਕਰਕੇ ਮਾਪੇ ਜ਼ਰੂਰ ਦੇਣ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਯਾ।
ਰਾਈਟ, ਬਿਲਕੁਲ। ਤੇ ਉਹ ਰੁਜ਼ਗਾਰ ਲੱਭਣ ਦੀ ਗੱਲ ਆ ਗਈ ਵੀ ਇੱਕ ਮਾਪਿਆਂ ਨੂੰ ਘੱਟੋ ਘੱਟ ਦੋ ਚਾਰ ਮਹੀਨੇ ਬੱਚੇ ਦੇ ਅਹ, ਕੰਮ ਦੀ ਭਾਲ ਜਿਹਨੂੰ ਕਹਿ ਲਓ ਲੱਗ ਜਾਂਦੇ ਹਨਾ।
ਹੂੰ ਹੂੰ
ਤੇ ਉਹਦਾ ਵੀ ਇਹ ਨਹੀਂ ਹੋਵੇ, ਅਹ, ਜਿਹੜੇ ਵੀ ਬੱਚੇ, ਅਹ, ਮਾਪਿਓ ਇੱਕ ਗੱਲ ਨੂੰ ਨੋਟ ਕਰਿਓ, ਜਿਹੜੀ ਬੱਚੀ ਨੂੰ ਅਸੀਂ ਕੈਨੇਡਾ ਭੇਜ ਰਹੇ ਹਾਂ, ਘੱਟੋ ਘੱਟ ਉਹਨੂੰ ਜਿੰਨਾ ਚਿਰ ਉਹਨੂੰ ਜੌਬ ਨਹੀਂ ਮਿਲਦੀ, ਕੋਈ ਕੰਮ ਨਹੀਂ ਮਿਲਦਾ, ਉਨੀ ਦੇਰ ਅਸੀਂ ਉਹਦਾ ਜਿਹੜਾ ਰੈਂਟ ਜਾਂ ਉਹਦੇ ਖਾਣ ਪੀਣ ਦਾ ਉਹ ਖਰਚ ਅਸੀਂ ਚੱਕਣ ਦੇ ਸਮਰੱਥ ਹੋਈਏ। ਇਹ ਨਹੀਂ ਕਾਲਜ ਦੀ ਫੀਸ ਭੇਜੀ ਤੇ ਉਹ ਲੜਕੀ ਨੂੰ ਭੇਜ ਦਈਏ। ਇਹ ਚੀਜ਼ ਦਾ ਵੀ ਖਿਆਲ ਰੱਖਣਾ ਮਾਪਿਆਂ ਦਾ ਫਰਜ਼ ਬਣਦਾ, ਕਿਉਂਕਿ ਲੜਕੀ ਤਾਂ ਇੱਥੇ ਕੰਮ ਦੇਖਦੀ ਆ, ਨੋ ਨੋ ਪ੍ਰੋਬਲਮ।
ਹਾਂਜੀ ਹਾਂਜੀ
ਸਾਰੇ ਬੱਚੇ ਜਿਹੜੇ ਆਉਂਦੇ ਮਗਰੋਂ ਆਉਂਦੇ ਆ, ਪਹਿਲਾਂ ਉਹ ਕੰਮ ਦੀ ਭਾਲ ਦੇਖਦੇ ਆ, ਮੈਨੂੰ ਕੰਮ ਮਿਲੇ, ਮੈਂ ਆਪਣੇ ਕਮਾਵਾਂ, ਆਪਣੇ ਪੈਰਾਂ ਤੇ ਉੱਡਣਾ ਸ਼ੁਰੂ ਕਰਾਂ।
ਬਿਲਕੁਲ। ਹੂੰ ਹੂੰ
ਲੇਕਿਨ ਇੱਥੇ ਇੱਕ ਪ੍ਰੋਬਲਮ ਆ ਜਾਂਦੀ ਹੈ। ਹੋਰ ਵੀ ਕੋਈ ਸਮਾਜ 'ਚ ਲੜਕੀਆਂ ਨੂੰ ਦਿੱਕਤਾਂ ਆਉਂਦੀਆਂ?
ਅਮ, ਹੋ- ਹੋਰ ਤਾਂ ਇਹੀ ਆ ਕਿ ਆਪਣੇ ਸਭ ਕੁਝ ਸਹੀ ਚੱਲ ਰਿਹਾ।
ਸਹੀ ਚੱਲ ਰਿਹਾ, ਹਾਂ,
ਹਾਂਜੀ, ਸਹੀ ਚੱਲ ਰਿਹਾ, ਪਰ ਅਗੇਨ ਇਹੀ ਆ ਕਿ ਜੇ ਆਪਣੇ ਕੋਲੇ ਸਹੀ ਸਕਿੱਲਸ ਹੈਗੀਆਂ, ਆਪਾਂ ਨੂੰ ਜੌਬ ਮਿਲ ਜਾਂਦੀ ਹੈ।
ਚਲੋ।
ਕਈ ਵਾਰੀ ਆਉਂਦੇ ਆ ਬੱਚੇ, ਕਹਿੰਦੇ ਆ ਕਿ ਸਾਨੂੰ ਇੰਨਾ ਟਾਈਮ ਹੋ ਗਿਆ, ਸਾਨੂੰ ਕੋਈ ਜੌਬ ਨਹੀਂ ਮਿਲੀ। ਗੱਲ ਇਹ ਆ ਕਿ ਜੇ ਪੜ੍ਹੇ ਆਪਾਂ ਬੇਸ ਲੈਵਲ 'ਤੇ ਦੇਖੀਏ, ਜੇ ਜੌਬ ਦਸ ਆ ਤੇ ਉਹਦੇ 'ਚ ਪੰਜਾਹ ਜਾਣੇ ਅਪਲਾਈ ਕਰਦੇ ਪਏ ਆ, ਪਰ ਜਿਵੇਂ ਜਿਵੇਂ ਆਪਾਂ ਹਾਇਰ ਲੈਵਲ 'ਤੇ ਜਾਂਦੇ ਜਾਂਦੇ ਆ, ਆਪਣੇ ਕੋਲੇ ਸਕਿੱਲਸ ਆਦੀਆਂ, ਉਹ ਜ਼ਿਆਦੀਆਂ ਜੌਬ ਅਵੇਲੇਬਲ ਹੈਗੀਆਂ, ਪਰ ਉਹ ਗੱਲ ਹੈ ਕਿ ਸਕਿੱਲਸ ਨਹੀਂ ਹੈਗੀਆਂ।
ਹੂੰ ਜ਼ਿਆਦਾ ਜੋਬ, ਬਿਲਕੁਲ,
ਸੋ ਜੇ ਉਹੀ ਆਪਾਂ ਪਹਿਲਾਂ ਸਕਿੱਲਸ ਜੇ ਆਪਾਂ ਇੰਡੀਆ ਰਹਿੰਦੇ ਹੋਏ ਵਰਕਆਊਟ ਕੀਤੇ ਤਾਂ ਆਪਾਂ ਨੂੰ ਉੱਪਰਲੀਆਂ ਜੌਬ ਛੇਤੀ ਮਿਲ ਜਾਣੀ।
ਜੋਬ ਛੇਤੀ ਮਿਲ ਜਾਂਦੀ ਹੈ, ਬਿਲਕੁਲ।
ਯਾ
ਉਹ ਉਹ ਫਿਰ ਤੁਹਾਡੇ ਤੇ ਨਿਰਭਰ ਕਰਦਾ ਨਾ ਤੁਸੀਂ ਕਰਦੇ ਹੋ।
ਹਾਂਜੀ, ਸੋ ਉਹੀ ਕਿ ਉਹ ਸਕਿੱਲ ਸੈੱਟ ਮਿਸਿੰਗ ਆ, ਇਸ ਕਰਕੇ ਆਉਣ ਤੇ ਪਹਿਲੀ ਪਹਿਲੇ ਲੈਵਲ ਤੇ ਜੌਬ ਘੱਟ ਮਿਲਦੀ ਹੈ, ਕਿਉਂਕਿ ਬੇਸ ਲੈਵਲ ਤੇ ਸਕਿੱਲ ਘੱਟ ਚਾਹੀਦੀਆਂ ਤੇ ਉਹਦੇ ਤੇ ਜ਼ਿਆਦਾ ਅਪਲਾਈ ਕਰਦੇ ਪਏ।
ਹੂੰ
ਜਿਵੇਂ ਜਿਵੇਂ ਉੱਪਰ ਜੌਬ ਦਾ ਲੈਵਲ ਵੱਧਦਾ ਜਾਂਦਾ, ਉਵੇਂ ਸਕਿੱਲਸ ਘੱਟ ਆ।
ਹੂੰ ਹੂੰ
ਸੋ ਸਕਿੱਲਸ ਤੇ ਵਰਕਆਊਟ ਕਰਨਗੇ ਤਾਂ ਫਿਰ ਡੈਫੀਨੇਟਲੀ, ਹਾਂਜੀ, ਮਿਲ ਜੂਗੀ ਜੌਬ।
ਵਾਹ। ਅ, ਇੱਕ ਗੱਲ ਹੋਰ ਹਰਮਨ ਸਿੱਧ ਕਰੋ, ਜਿਵੇਂ ਆਪਣੇ ਮਾਪੇ ਵੀ ਪਹਿਲਾਂ ਕਹਿੰਦੇ ਸੀ ਹਰੇਕ ਬੰਦੇ ਨੂੰ, ਹਰੇਕ ਬੱਚੇ ਨੂੰ, ਭਲਾ ਲੜਕੀ ਹੈ ਲੜਕਾ, ਉਹਨੂੰ ਆਪਦੀਆਂ ਲੋੜਾਂ ਆਪ ਪੂਰੀ ਕਰਨ ਦੀ ਉਹ 'ਚ ਸਮਰੱਥਾ ਹੋਣੀ ਚਾਹੀਦੀ ਹੈ, ਰਾਈਟ?
ਹਾਂਜੀ।
ਫਿਰ ਉਹਨੂੰ ਅ, ਮਤਲਬ ਜਿਵੇਂ ਆਪਾਂ ਕਹਿ ਲਈਏ ਉਹਦੇ ਖਰਚੇ ਵੀ ਘੱਟਦੇ ਆ, ਉਹਨੂੰ ਕਿਸੇ ਤੇ ਨਿਰਭਰ ਉਹ ਨਹੀਂ ਹੋਣਾ ਪੈਂਦਾ।
ਹਮ ਬਿਲਕੁਲ ਬਿਲਕੁਲ।
ਖਾਣ ਪੀਣ ਹੋ ਗਿਆ, ਰਹਿਣ ਸਹਿਣ ਹੋ ਗਿਆ ਆਪਦਾ। ਤੇ ਕਈ ਬੱਚਿਆਂ ਨੂੰ, ਬੱਚੀਆਂ ਨੂੰ ਖਾਸ ਤੌਰ ਤੇ ਆਪਣੇ ਮਹਿੰਦੀ ਲਾਉਣਾ, ਹੋਰ ਨਿੱਕੇ ਨਿੱਕੇ ਕੰਮ ਹੁੰਦੇ, ਉਹ ਉਹ ਬੜਾ ਇੱਥੇ ਖਰਚੀਲਾ ਕੰਮ ਆ।
ਹਾਂਜੀ ਹਾਂਜੀ
ਇਹ ਤੋਂ ਵੀ ਅੱਵਲ ਤਾਂ ਉਹ ਪਰਹੇਜ਼ ਕਰੇ, ਜੇ ਉਹਨੇ ਕਰਨਾ ਤਾਂ ਪਰ ਉਹਨੂੰ ਆਪ ਨੂੰ ਆਉਣਾ ਚਾਹੀਦਾ, ਰਾਈਟ?
ਹਾਂਜੀ ਹਾਂਜੀ
ਹਾਂ, ਇਸ ਗੱਲ ਦਾ। ਅ, ਹੋਰ ਤੁਸੀਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਜੋ ਆਪਣੀ ਜ਼ਿੰਦਗੀ ਸਫਲ ਹੋ ਸ- ਅ, ਕਰ ਸਕਣ ਇੱਥੇ ਆ ਕੇ?
ਹਾਂਜੀ, ਮੇਰਾ ਸੁਨੇਹਾ ਤਾਂ ਇਹੀ ਆ ਜੀ, ਜਿਹੜਾ ਵੀ ਤੁਹਾਡਾ ਗੋਲ ਆ ਉਹਦੇ ਤੇ ਤੁਸੀਂ ਵਰਕ ਆਊਟ ਕਰੋ। ਇਹ ਨਹੀਂ ਕਿ ਵੀ ਦੂਜੇ ਨੇ ਐਵੇਂ ਕਰ ਲਿਆ ਜਾਂ ਐਵੇਂ ਕਰ ਲਿਆ, ਲੋਕ ਵਿਖਾਵੇ ਵਿੱਚ ਨਾ ਜਾਓ, ਕਿਉਂਕਿ ਜੇ ਆਪਾਂ ਜ਼ਿੰਦਗੀ ਦੇ ਪਹਿਲੇ ਪੜਾਅ ਵਿੱਚ ਲੋਕ ਵਿਖਾਵੇ 'ਚ ਚਲੇ ਗਏ ਜਾਂ ਸ਼ੋਅ ਆਫ 'ਚ ਐਸ਼ ਕਰ ਲਈ ਇੱਕ ਹਿਸਾਬ ਦੀ, ਫਿਰ ਤੁਸੀਂ ਸਾਰੀ ਉਮਰ ਜਦੋਂ ਫੈਮਿਲੀ ਟਾਈਮ ਹੋਊਗਾ ਉਦੋਂ ਤੁਸੀਂ ਕੰਮ ਜ਼ਿਆਦਾ ਕਰਦੇ ਰਹੋਗੇ।
ਉਹ ਐਵੇਂ ਕਰ ਲਿਆ, ਹਾਂ, ਬਿਲਕੁਲ। ਹੂੰ ਚਲੋ,
ਇੰਸਟੈਡ ਕਿ ਤੁਸੀਂ ਪਹਿਲਾਂ ਕੰਮ ਕਰੋ, ਫਿਰ ਜਦੋਂ ਤੁਹਾਡੀ ਫੈਮਿਲੀ ਹੋਵੇ ਉਦੋਂ ਤੁਸੀਂ ਉਹਨਾਂ ਨਾਲ ਟਾਈਮ ਸਪੈਂਡ ਕਰ ਸਕਦੇ ਆ, ਆਪਦੀ ਵਧੀਆ ਲਾਈਫ ਰਹਿ ਸਕਦੇ।
ਹਾਂ, ਟਾਈਮ ਸਪੈਂਡ ਕਰ ਤੇ ਆ, ਹਾਂ, ਆਪਦਾ ਖੁਸ਼ਹਾਲ ਜੀਵਨ ਬਤੀਤ ਕਰ ਸਕਣ, ਬਿਲਕੁਲ।
ਜੀ ਜੀ ਜੀ।
ਆਉਣ ਵਾਲੇ ਸਮੇਂ 'ਚ ਵੀ ਗਿਆਨ ਭਰਪੂਰ, ਰੌਚਕ ਜਿਹੜੀਆਂ ਜਾਣਕਾਰੀਆਂ ਭਰਪੂਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਿਹਾ ਕਰੋ ਅਤੇ ਸਾਡਾ ਫੇਸਬੁੱਕ ਪੇਜ Jaswinder Singh Sandhu ਨੂੰ ਜਿੱਥੇ ਫਾਲੋ ਕਰੋ, ਉੱਥੇ ਸਾਡੇ YouTube channel Jaswinder Sandhu ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਸਾਡੀ ਵੀਡੀਓਜ਼ ਨੂੰ ਸ਼ੇਅਰ ਅਤੇ ਲਾਈਕ ਕਰਨਾ ਅਹ, ਨੂੰ ਪਹਿਲ ਦਿਆ ਕਰੋ, ਤਾਂ ਜੋ ਇਹ ਤੁਹਾਡੇ ਹੋਰਨਾਂ ਦੋਸਤਾਂ ਕੋਲੇ ਵੀ ਜਿਹੜੀਆਂ ਜਾਣਕਾਰੀਆਂ ਜਾਂ ਵੀਡੀਓ, ਚੰਗੇ ਚੰਗੇ ਵੀਡੀਓ ਪਹੁੰਚ ਸਕਣ। ਤੇ ਹੁਣ ਆਪਾਂ ਲੈਂਦੇ ਹਾਂ ਛੁੱਟੀਆਂ ਤੇ ਜਲਦ ਫਿਰ ਅਗਲੀ ਵੀਡੀਓ ਨਾਲ ਮਿਲਾਂਗੇ। ਸਤਿ ਸ੍ਰੀ ਅਕਾਲ।